ਮੈਂ ਬਹਿ ਜਾਣਾ ਇੱਕ ਗੇੜੇ ਦੀ।
ਹਾਂ, ਹਾਂ, ਹਾਂ। ਚੱਲ ਨਾਲ ਬੈਠ ਜੂਗਾ ਬਾਈ। ਆ ਗੁੱਠਾ ਗੱਠਾ ਤਸੱਲੀ ਨਾਲ ਕਢਾ। ਹਾਂਜੀ ਸਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਨੌਜਵਾਨ ਅੱਜ ਇਹ ਕੰਧ ਵਾਲੇ ਤੋਂ ਨੌਜਵਾਨ ਜੋ ਸੇਵਾ ਕਰ ਰਹੇ ਨੇ?
ਹਾਂਜੀ, ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਨੌਜਵਾਨਾਂ ਦਾ ਬਹੁਤ ਹੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਕੰਧ ਵਾਲੇ ਪਿੰਡ ਤੋਂ ਆ ਕੇ ਟਰੈਕਟਰ ਲਿਆ ਕੇ ਡੀਜ਼ਲ ਬਕਾਇਦਾ ਆਪ ਦੇ ਕੋਲੋਂ ਪਾ ਕੇ ਸਾਡੀਆਂ ਜ਼ਮੀਨਾਂ ਵਾਹ ਰਹੇ ਨੇ। ਆਹ ਵੀਰ ਵੇਖੋ, ਟਰੈਕਟਰ ਚੱਲ ਰਿਹਾ ਜੀ, ਤੁਹਾਡੇ ਸਾਹਮਣੇ ਹੀ ਹੈ। ਜੀ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਅੱਗੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ ਕਣਕ ਵੀ ਬੀਜ ਕੇ ਦਿਆਂਗੇ, ਬੀਜ ਵੀ ਪੱਲੋਂ ਦਿਆਂਗੇ ਔਰ ਖਾਦ ਵੀ। ਜੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਾਰੇ ਨਗਰ ਨਿਵਾਸੀਆਂ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ, ਨੌਜਵਾਨਾਂ ਦਾ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਰਹੇ ਹੋ ਢਾਣੀ ਬਚਨ ਸਿੰਘ ਦੇ ਵਿੱਚ ਜੋ ਅੱਜ ਨੌਜਵਾਨ ਪਿੰਡ ਕੰਧ ਵਾਲੇ ਤੋਂ ਪਹੁੰਚੇ ਨੇ, ਜੋ ਆਪਣੇ ਨਿੱਜੀ ਖਰਚੇ ਦੇ ਵਿੱਚੋਂ ਡੀਜ਼ਲ ਅਤੇ ਟਰੈਕਟਰ ਲੈ ਕੇ ਪਹੁੰਚੇ ਨੇ, ਜ਼ਮੀਨਾਂ ਵਾਹ ਰਹੇ ਨੇ, ਕਿਉਂਕਿ ਹੜ੍ਹ ਪੀੜਤ ਜਿਹੜੇ ਕਿਸਾਨ ਸੀ, ਇੱਥੋਂ ਤੱਕ ਕਿ ਕੱਚੀਆਂ ਜ਼ਮੀਨਾਂ ਦੇ ਮੁਆਵਜ਼ੇ ਵੀ ਨਹੀਂ ਇੱਥੇ ਮਿਲਦੇ, ਇਸ ਕਰਕੇ ਉਹਨਾਂ ਨੂੰ ਜੋ ਮਦਦ ਲਈ ਸਹਿਯੋਗ ਕਰ ਰਹੇ ਨੇ।